ਐਸਾ Rahul Gandhi ਤੋਂ ਆਸ ਤਾਂ ਕੁਝ ਵੀ ਆ, ਉਹ ਕੁਝ ਵੀ ਕਰ ਕਹਿ ਸਕਦੇ ਆ, ਉਹਨਾਂ ਤੇ ਉਹ ਨਹੀਂ ਗੀ ਗੱਲ। ਪਰ ਜਿਹੜੀ ਆਹ ਗੱਲ ਕਹਿਤੀ ਵੀ ਮੇਰੀ ਲੜਾਈ ਇੰਡੀਅਨ ਸਟੇਟ ਨਾਲ ਆ, ਮੇਰੀ ਲੜਾਈ ਦੇਸ਼ ਨਾਲ ਆ, ਹਿੰਦੁਸਤਾਨ ਨਾਲ। ਅੱਗੇ ਉਹ ਕਹਿੰਦੇ ਸੀ ਮੇਰੀ ਲੜਾਈ ਬੀ ਆਰ ਐਸ ਐਸ ਨਾਲ ਆ, ਮੇਰੀ ਲੜਾਈ ਬੀਜੇਪੀ ਨਾਲ, ਮੇਰੀ ਲੜਾਈ ਕੋਰਟ ਨਾਲ ਆ, ਮੇਰੀ ਲੜਾਈ ਇਲੈਕਸ਼ਨ ਕਮਿਸ਼ਨ ਨਾਲ ਆ, ਇਹੋ ਜਿਹੀਆਂ ਗੱਲਾਂ ਤੱਕ ਤਾਂ ਉਹ ਕਰਦੇ ਸੀ। ਪਰ ਹੁਣ ਜਦੋਂ ਦੇ ਉਹ ਬਾਹਰਲੀਆਂ ਜਿਹੜੀਆਂ ਤਾਕਤਾਂ ਏ, ਜਿਹੜੀਆਂ ਦੇਸ਼ ਦੀਆਂ ਦੁਸ਼ਮਣ ਨੇ, ਚਾਹੇ ਉਹ ਕੋਈ ਵੀ ਟੈਰਰਿਸਟ ਗਰੁੱਪ ਨੇ, ਚਾਹੇ ਉਹ ਕਸ਼ਮੀਰ ਦੇ ਹੋਣ, ਚਾਹੇ ਉਹ ਮਾਓਵਾਦੀ ਹੋਣ, ਨੈਕਸਲਾਈਟ ਹੋਣ, ਖਾਲਿਸਤਾਨੀ ਹੋਣ, ਚਾਹੇ ਉਹ ਪੰਨੂ ਵਰਗੇ ਹੋਣ, ਚਾਹੇ ਉਹ ਸਾਡੇ ਜਿਹੜੇ ਵੀ ਅੰਮ੍ਰਿਤਪਾਲ ਵਰਗੇ ਜਿਹੜੇ ਅੰਦਰ ਨੇ ਯੂਅਪਾ ਦੇ ਵਿੱਚ, ਇਹ ਸਾਰੇ ਲੋਕਾਂ ਦੀ ਬੋਲੀ ਉਹ ਬੋਲਣ ਤਾਂ ਲੱਗ ਗਏ ਸੀ। ਪਰ ਜਦੋਂ ਦੇ ਹੁਣ ਉਹ ਬਾਹਰ ਜਾ ਕੇ ਉਹਨਾਂ ਦੇ ਮੈਂਬਰ ਪਾਰਲੀਮੈਂਟਸ ਨਾਲ, ਉਹਨਾਂ ਲੀਡਰਾਂ ਨੂੰ ਮਿਲਦੇ ਨੇ, ਤੇ ਉੱਥੋਂ ਬੜੀ ਵੱਡੀ ਫੰਡਿੰਗ ਵੀ ਹੁੰਦੀ ਆ, ਬੜਾ ਵੱਡਾ ਉਹਨਾਂ ਦਾ ਸਹਾਰਾ ਉੱਥੇ ਹੀ ਆ ਹੁਣ। ਤੇ ਉਹਨਾਂ ਨੇ ਆ ਕੇ ਸਾਰਿਆਂ ਦੀ ਬੋਲੀ, ਜਿੰਨੇ ਵੀ ਮੈਂ ਸਮਝਦਾ ਯੂਅਪਾ ਕੇਸ ਵਰਗੇ, ਉਹਨਾਂ ਨੂੰ ਅਗਲਾ ਤਾਂ ਹੁਣ ਯੂਪੀਏ ਦੀ ਜਗ੍ਹਾ ਯੂਅਪਾ ਆਪਣੀ ਪਾਰਟੀ ਦਾ ਨਾਂ ਰਾਹੁਲ ਗਾਂਧੀ ਜੀ ਨੂੰ ਉਹ ਰੱਖਣਾ ਚਾਹੀਦਾ, ਕਾਂਗਰਸ ਜਾਂ ਹੋਰ ਨਾਂ ਤਾਂ ਰੱਖਣਾ ਹੀ ਨਹੀਂ ਚਾਹੀਦਾ। ਉਹ ਨਾਂ ਉਹਨਾਂ ਲਈ ਜਿਵੇਂ ਸਾਰੇ ਹੀ ਜਿਹੜੇ ਦੇਸ਼ ਦੇ ਉਲਟ ਨੇ, ਦੇਸ਼ ਧਰੋਹੀ ਨੇ, ਜੋ ਉਹਨਾਂ ਨੂੰ ਨਾਂ ਦਿੱਤਾ ਜਾਂਦਾ, ਉਹ ਰਾਹੁਲ ਗਾਂਧੀ ਆਪ ਹੀ ਦੱਸ ਦੇਣ ਵੀ ਇਹਨਾਂ ਨੂੰ ਅੱਜ ਕੀ ਨਾਂ ਦੇਣਾ ਚਾਹੀਦਾ, ਇਹਨਾਂ ਦਾ ਕੀ ਨਾਂ ਹੋਣਾ ਚਾਹੀਦਾ, ਜਿਹੜੇ ਨੇ ਇੰਡੀਅਨ ਸਟੇਟ ਨਾਲ ਲੜਾਈ ਦੀ ਗੱਲ ਕਰਤੀ। ਤੇ ਦੂਜੀ ਗੱਲ, ਇਹ ਪਹਿਲਾਂ ਤੋਂ ਹੀ ਉਹਨਾਂ ਨੂੰ ਹੀ ਛੱਡਦੇ ਰਹੇ ਆ, ਉਹਨਾਂ ਨੂੰ ਹੀ ਛੁਡਾਉਂਦੇ ਰਹੇ ਆ, ਉਹਨਾਂ ਦੇ ਹੱਕ 'ਚ ਗੱਲ ਕਰਦੇ ਰਹੇ ਆ। ਇਸ ਕਰਕੇ ਅੱਜ ਕਾਂਗਰਸ ਪਾਰਟੀ ਵਾਲੇ, ਕਾਂਗਰਸ ਪਾਰਟੀ ਦੇ ਲੀਡਰ ਇਹ ਸਪਸ਼ਟ ਕਰਨ ਕਿ ਜੋ ਰਾਹੁਲ ਗਾਂਧੀ ਦੀ ਲੜਾਈ ਆ ਹਿੰਦੁਸਤਾਨ ਨਾਲ, ਦੇਸ਼ ਨਾਲ, ਇੰਡੀਆ ਨਾਲ, ਇੰਡੀਅਨ ਸਟੇਟ ਨਾਲ, ਜੋ ਉਹਨਾਂ ਨੇ ਕਿਹਾ, ਅੱਜ ਕਾਂਗਰਸ ਦੇ ਲੀਡਰ ਵੀ ਕਿਰਪਾ ਕਰਕੇ ਦੱਸਣ ਵੀ ਤੁਸੀਂ ਵੀ ਅੱਜ ਦੇਸ਼ ਦੇ ਦੁਸ਼ਮਣ ਹੋ ਸਾਰੇ, ਤੁਹਾਡੀ ਵੀ ਲੜਾਈ ਦੇਸ਼ ਨਾਲ ਆ। ਇਸ ਕਰਕੇ ਇਹ ਅੱਜ ਬਹੁਤ ਰਾਹੁਲ ਗਾਂਧੀ ਮਤਲਬ ਜਜ਼ਬਾਤਾਂ 'ਚ, ਜੋਸ਼ 'ਚ ਉਹ ਸੱਚ ਬੋਲ ਗਏ। ਜਿਹੜੀ ਜਵਾ ਗੱਲ ਐਵੇਂ ਨਹੀਂ ਆਉਂਦੀ ਐਡੇ ਬੜੇ ਲੀਡਰ ਦੇ ਮੂੰਹ ਤੇ, ਜੋ ਉਹਨਾਂ ਦੇ ਗੱਲ ਸੀਗੀ, ਕਿਉਂਕਿ ਉਹਨਾਂ ਦੇ ਬਾਹਰ ਸਾਰੇ ਸੰਬੰਧ ਨੇ ਜਿਹੜੇ ਮੈਂ ਕਹਿਣਾ ਨਹੀਂ ਚਾਹੁੰਦਾ, ਪਹਿਲਾਂ ਹੀ ਇਟਲੀ ਨਾਲ ਨੇ, ਉਹ ਸਾਡੇ ਦੇਸ਼ ਨਾਲ ਉਹਨਾਂ ਦੇ ਸੰਬੰਧ ਜਿਹੜੇ ਨੇ ਉਹ ਕਿੰਨੇ ਕੁ ਨੇ ਇਹ ਵੀ ਨਹੀਂ ਕਹਿ ਸਕਦੇ, ਪਰ ਉਹ ਉਹਨਾਂ ਦੇ ਵਾਰ-ਵਾਰ ਉਹ ਸੰਬੰਧ ਨੇ ਜਿਹੜੇ ਉਹ ਦੇਸ਼ਾਂ ਨਾਲ ਨੇ, ਉਹ ਅੱਜ ਉਜਾਗਰ ਹੋ ਗਏ। ਪਰ ਹੁਣ ਫਰਕ ਇੰਨਾ ਹੀ ਆ, ਕਾਂਗਰਸ ਦਾ ਜਿਹੜਾ ਹਰ ਪ੍ਰਧਾਨ ਆ ਸੂਬੇ ਦਾ, ਕੋਈ ਸੀਐਲਪੀ ਲੀਡਰ ਆ, ਕੋਈ ਮੁੱਖ ਮੰਤਰੀ ਆ, ਉਹ ਕਿਸ ਮੂੰਹ ਨਾਲ ਆਪਣੇ ਸਾਹਮਣਾ ਕਰਨਗੇ ਲੋਕਾਂ ਦਾ? ਕਿਉਂਕਿ ਹਿੰਦੁਸਤਾਨ ਦੇ ਲੋਕਾਂ ਦੇ ਨਾਲ ਤਾਂ ਉਹਨਾਂ ਨੇ ਕਹਿ ਤਾ ਮੇਰੀ ਲੜਾਈ ਆ, ਤੇ ਅੱਜ ਦੇਸ਼ ਦੇ ਦੁਸ਼ਮਣ ਦਾ ਜਿਹੜਾ ਰੋਲ ਹੁੰਦਾ, ਉਹ ਅੱਜ ਕਿਸੇ ਪਾਕਿਸਤਾਨ ਨੂੰ, ਅੱਜ ਕਿਸੇ ਹੋਰ ਨੂੰ ਰੋਲ ਨਹੀਂ। ਅੱਜ Rahul Gandhi ਨੇ ਰੋਲ ਆ ਜਿਹੜੀ ਉਹ ਜ਼ਿੰਮੇਵਾਰੀ ਸਾਂਭ ਲਈ ਆ ਇੰਡੀਅਨ ਸਟੇਟ ਨਾਲ ਤੇ ਦੇਸ਼ ਨਾਲ ਲੜਾਈ। ਉਹਨਾਂ ਨੇ ਅੱਜ ਨਵੇਂ ਆਪਣੇ ਕਾਂਗਰਸ ਭਵਨ ਦਾ ਜਿਹੜਾ ਉਦਘਾਟਨ ਕੀਤਾ, ਜਿਹਦਾ ਮੈਂ ਕਹਿੰਦਾ ਯੂਅਪਾ ਨਾਂ ਰੱਖ ਲੈਣਾ ਚਾਹੀਦਾ ਉਹਨਾਂ ਨੂੰ ਆਪਣਾ, ਤੇ ਉੱਥੇ ਪਹਿਲੇ ਨਵੇਂ ਸਾਲ ਤੇ ਤੇ ਨਵੇਂ ਕਾਂਗਰਸ ਭਵਨ ਜਿਹੜਾ ਹੈ ਉਹਦੀ ਉਹ ਉਦਘਾਟਨ ਤੇ ਉਹਨਾਂ ਨੇ ਅੱਜ ਇਹ ਗੱਲ ਕਹਿਤੀ ਆ। ਮੈਨੂੰ ਨਹੀਂ ਲੱਗਦਾ ਇਸ ਵੇਲੇ ਕੋਈ ਵੀ ਦੇਸ਼ ਵਾਸੀ ਉਹਨਾਂ ਨੂੰ ਇਸ ਗੱਲ ਤੇ ਮਾਫ ਕਰੂਗਾ। ਇਹ ਐਡੀ ਬੜੀ ਲਾਈਨ ਖਿੱਚਤੀ ਉਹਨਾਂ ਨੇ ਅੱਜ। ਮਤਲਬ ਕਹਿਣ ਦਾ ਫਿਰ ਤਾਂ ਉਹਨਾਂ ਨੂੰ ਬਾਹਰ ਕਿਸੇ ਜਾ ਕੇ ਲੋਕਾਂ ਦੇ ਮੁਲਕਾਂ ਨਾਲ ਰਲ ਕੇ ਉਹ ਤਾਂ ਇਹ ਆਉਣ ਵਾਲੇ ਦਿਨਾਂ 'ਚ ਇਹ ਲੱਗ ਰਿਹਾ ਵੀ ਉਹ ਤਾਂ ਲੜਾਈ ਸ਼ੁਰੂ ਕਰਨਗੇ ਕੋਈ। ਇਹ ਹੁਣ ਲੜਾਈ ਪਤਾ ਨਹੀਂ ਉਹ ਹਥਿਆਰਾਂ ਦੀ ਸ਼ੁਰੂ ਕਰਨਗੇ ਜਾਂ ਉਹ ਲੜਾਈ ਸ਼ਬਦਾਂ ਦੀ ਸ਼ੁਰੂ ਕਰਨਗੇ, ਕਿਸ ਤਰੀਕੇ ਦੀ ਉਹ ਕਲਮ ਦੀ ਸ਼ੁਰੂ ਕਰਨਗੇ, ਇਹ ਪਰਮਾਤਮਾ ਜਾਣਦਾ ਜਾਂ ਉਹ ਜਾਣਦੇ ਆ। ਪਰ ਉਹਨਾਂ ਨੇ ਅੱਜ ਕਲੀਅਰ ਲਾਈਨ ਆ ਜਿਹੜੀ ਉਹ ਖਿੱਚਤੀ ਆ ਵੀ ਮੇਰੀ ਲੜਾਈ ਅੱਜ ਸਿੱਧੀ ਦੇਸ਼ ਨਾਲ।